ਜ਼ਿਲ੍ਹਾ ਗੁਰਦਾਸਪੁਰ ਦੇ ਮਾਨਯੋਗ ਐਸਐਸਪੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਚੋਣ ਕਮਿਸ਼ਨ ਅਤੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਖਿਲਾਫ ਵਿਸ਼ੇਸ਼ ਚਲਾਈ ਗਈ ਮੁਹਿੰਮ ਦੌਰਾਨ ਬੀਤੇ ਕੱਲ੍ਹ ਬੀਓਪੀ ਚੰਦੂ ਵਡਾਲਾ ਵਿਖੇ ਬੀਐਸਐਫ ਦੇ ਜਵਾਨਾਂ ਵੱਲੋਂ ਇੱਕ ਡਰੋਨ ਦੀ ਆਵਾਜ਼ ਸੁਣੀ ਗਈ ਅਤੇ ਤਿੰਨ ਰਾਊਂਡ ਫਾਇਰ ਵੀ ਕੀਤੇ ਗਏ। ਇਸ ਮਗਰੋਂ ਗੁਰਦਾਸਪੁਰ ਪੁਲਿਸ ਅਤੇ ਬੀਐਸਐਫ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੌਰਾਨ ਥਾਣਾ ਕਲਾਨੌਰ ਦੇ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ 15 ਪੈਕਟ ਹੈਰੋਇਨ, ਜਿਨ੍ਹਾਂ ਦਾ ਵਜ਼ਨ ਕਰੀਬ 11 ਕਿਲੋ ਸੀ, ਬਰਾਮਦ ਹੋਈ ਹੈ। ਇੱਕ ਹੋਰ ਸਰਚ ਅਭਿਆਨ ਤਹਿਤ ਇੱਕ ਕਾਲੇ ਰੰਗ ਦਾ ਡਰੋਨ ਵੀ ਬਰਾਮਦ ਕੀਤਾ ਗਿਆ ਹੈ, ਜਿਸ ਤੇ ਕਾਰਵਾਈ ਕਰਦਿਆਂ ਕਲਾਨੌਰ ਪੁਲਿਸ ਥਾਣੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ।
ਬੀਐਸਐਫ, ਬਾਰਡਰ ਸਿਕਿਉਰਿਟੀ ਫੋਰਸ ਤੇ ਗੁਰਦਾਸਪੁਰ ਪੁਲਿਸ ਨੂੰ ਜੁਆਇੰਟਲੀ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ। ਮਿਤੀ 26 ਮਈ 2024 ਦੀ ਰਾਤ ਨੂੰ ਇੱਕ ਹਮਿੰਗ ਸਾਊਂਡ ਜਿਹੜਾ ਹੈ ਉਹ ਡਿਟੈਕਟ ਹੋਇਆ ਸੀ ਬੀਓਪੀ ਚੰਦੂ ਵਡਾਲਾ ਤੋਂ, ਜਿੱਥੇ ਬੀਐਸਐਫ ਦੇ ਅਲਰਟ ਜਵਾਨ ਨੇ ਇਹ ਇਮੀਡੀਏਟਲੀ ਜੋ ਹੈ ਉਹ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ, ਜਿਸ ਤੋਂ ਬਾਅਦ ਬੀਐਸਐਫ ਦੁਆਰਾ ਤਿੰਨ ਰਾਊਂਡ ਵੀ ਫਾਇਰ ਕੀਤੇ ਗਏ। ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ, ਜੋ ਸਸਪੈਕਟਡ ਹੈਰੋਇਨ ਲੱਗ ਰਹੀ ਹੈ। ਇਹ ਅਪਰੋਕਸੀਮੇਟਲੀ 10.645 ਕੇਜੀ ਹੈ। ਔਰ ਉਸ ਤੋਂ ਫਰਦਰ ਡਿਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਗਜ਼ਾਕਾਪਟਰ ਜਿਹੜਾ ਉਹ ਵੀ ਰਿਕਵਰ ਹੋਇਆ। ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਡਰੋਨ ਸੇਮ ਜਗ੍ਹਾ ਤੋਂ ਮਿਲੇ?
ਤੇ ਉਹ ਥੋੜ੍ਹੀ ਵੱਖਰੀ ਜਗ੍ਹਾ ਤੋਂ ਮਿਲਿਆ, ਦੂਜੀ ਜਗ੍ਹਾ ਤੋਂ ਮਿਲਿਆ।
ਸਰ, ਕੋਈ ਕੀਤਾ ਅਰੈਸਟ ਕੀਤਾ ਕਿਸੇ ਨੂੰ?
ਇਹਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ, ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ, ਕਿਉਂਕਿ ਹਾਲੇ ਕੁਛ ਹੀ ਟਾਈਮ ਬੀਤਿਆ ਹੈ, ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ।
ਸਰ, ਇਨਵੈਂਟਰੀ ਕਿੰਨੀ ਹੋਈ ਸਰ?
ਨਹੀਂ, ਇਹ ਡਿਸਕਲੋਜ਼ ਨਹੀਂ ਕੀਤੀ ਜਾਂਦੀ ਕਿਉਂਕਿ it's not
sir, ਚੋਣਾਂ ਦੇ ਲਾਗੇ ਚਾਗੇ ਇੰਨੀ ਵੱਡੀ ਤਾਦਾਦ ਦੇ ਵਿੱਚ ਨਸ਼ਾ?
ਨਹੀਂ, ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ because ਚੋਣ ਜਾਬਤਾ ਚੱਲ ਰਿਹਾ ਹੈ, ਅਸੀਂ ਹਰ ਕਿਤੇ ਨਾਕੇ ਵੀ ਲਾਏ ਹੈ, ਸਰਚ ਆਪਰੇਸ਼ਨ ਵੀ ਚੱਲ ਰਿਹਾ ਹੈ, BSF is also on high alert। ਤੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ ਤੇ ਵੀ ਸਾਡੀ ਦੋਨੋਂ ਜਿਹੜੇ ਏਜੰਸੀਜ਼ ਇਹਨਾਂ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਔਰ ਇਹ ਇੱਕ ਵੱਡੀ ਸਫਲਤਾ ਇਸ ਕਾਰਨ ਹੀ ਹੈ ਕਿਉਂਕਿ ਬੀਐਸਐਫ ਵੀ ਕਾਫੀ ਅਲਰਟ ਸੀਗੀ ਤੇ ਪੁਲਿਸ ਦੀ ਜਿਹੜੀ ਪੈਟਰੋਲਿੰਗ ਹੈ ਉਹ ਵੀ ਅਲਰਟ ਸੀ। ਉਹਨਾਂ ਨੇ ਮਿਲ ਕਰ ਕਾਫੀ ਅੱਛਾ ਰਿਕਵਰੀ ਵੀ ਕੀਤੀ ਹੈ ਤੇ ਇਹਨੂੰ ਬਸਟ ਵੀ ਕੀਤਾ ਹੈ।
ਇਲੈਕਸ਼ਨ ਦੌਰਾਨ ਕਿੰਨੀ ਕੁ
ਇਸ ਤੋਂ ਪਹਿਲਾਂ ਵੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਰਿਕਵਰੀ ਕਰ ਚੁੱਕੇ ਹਾਂ। ਇੱਕ ਜਿਹੜਾ ਸਾਡਾ ਪਨਿਆਰ ਨਾਕਾ, ਉੱਥੋਂ ਵੀ ਰਿਕਵਰੀ ਹੋਈ ਹੈ, ਕੈਸ਼ ਦੀ ਵੀ ਰਿਕਵਰੀ ਹੋਈ ਹੈ ਤੇ ਡਰੱਗਸ ਦੀ, ਹੈਰੋਇਨ ਦੀ, ਇਹਦੀ ਵੀ ਰਿਕਵਰੀ ਹੋਈ ਹੈ। ਇਨਫੈਕਟ ਵੈਪਨਸ ਦੀ ਵੀ ਅਸੀਂ ਰਿਕਵਰੀ ਕੀਤੀ ਹੈ। ਸਾਡੇ ਵੱਖ-ਵੱਖ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ, ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ। ਕਈ ਸਾਰੀ ਥਾਵਾਂ ਤੇ ਜਿਹੜੀ ਸਾਡੀ ਸੀਏਪੀਐਫ ਸਾਨੂੰ ਮਿਲੀ ਹੈ, ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ। ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸਿਸ ਹੈ, ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹਾਂ।
ਸਮਗਲਰਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੀ ਇਲੀਗਲ ਐਕਟੀਵਿਟੀਜ਼ ਛੋੜ ਦੇਣ, ਕਿਉਂਕਿ ਇਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ is completed. ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ, ਉਹਨਾਂ ਨੂੰ ਬਸਟ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜਿਹੜੀ ਉਹ ਜਾਰੀ ਰਹੇਗੀ।